Punjab ਦੇ ਵਿੱਚ ਜ਼ਹਿਰੀਲੀ ਸ਼ਰਾਬ ਦਾ ਕਹਿਰ ਰੁਕਣ ਦਾ ਨਾਮ ਨਹੀਂ ਲੈ ਰਿਹਾ। ਹੁਣ ਤਿੰਨ ਧੀਆਂ ਦੇ ਪਿਤਾ ਦੀ ਜ਼ਹਿਰੀਲੀ ਸ਼ਰਾਬ ਦੇ ਨਾਲ ਮੌਤ ਹੋ ਗਈ। ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਪਰਿਵਾਰ ਅਤੇ ਤਿੰਨ ਬੱਚੀਆਂ, ਜਿਨ੍ਹਾਂ ਦਾ ਪਿਤਾ ਸ਼ਰਾਬ ਪੀ ਕੇ ਆਇਆ, ਰਾਤ ਸੌਂ ਗਿਆ, ਸਵੇਰੇ ਨਹੀਂ ਉੱਠਿਆ, ਉਸ ਦੀ ਮੌਤ ਹੋ ਚੁੱਕੀ ਸੀ। ਦੱਸਦੇ ਕਿ majitha ਦਾ ਇਹ ਪਿੰਡ ਅਰਜਨ ਮੰਗਾ, ਜਿਸ ਦੇ ਵਿੱਚ ਸਤਨਾਮ ਸਿੰਘ ਦੀ ਮੌਤ ਹੋਈ ਹੈ। ਦੱਸਦੇ ਕਿ ਤਿੰਨ ਧੀਆਂ ਦਾ ਪਿਤਾ ਸੀ, ਲੱਕੜਾਂ ਵੱਢਣ ਦਾ ਕੰਮ ਕਰਦਾ ਸੀ। ਇਹ ਦੋ ਭਰਾ ਨੇ। ਦੱਸਦੇ ਕਿ ਸਤਨਾਮ ਸਿੰਘ ਕੋਈ ਹੋਰ ਨਸ਼ਾ ਨਹੀਂ ਸੀ ਕਰਦਾ, ਪਰ ਰੋਜ਼ ਨੇੜਲੇ ਪਿੰਡ ਲਾਧੂਪਾਣਾ ਤੋਂ ਦੇਸੀ ਸ਼ਰਾਬ ਪੀ ਕੇ ਆਉਂਦਾ ਸੀ। ਬੀਤੀ ਰਾਤ ਜਦੋਂ ਕੰਮ ਤੋਂ ਵਾਪਸ ਪਰਤਿਆ, ਸਵੇਰੇ ਉਸ ਤੋਂ ਉੱਠਿਆ ਨਹੀਂ ਗਿਆ। ਜਗਾਉਣ ਦੀ ਕੋਸ਼ਿਸ਼ ਕੀਤੀ, ਵੇਖਿਆ ਤਾਂ ਉਸ ਦੀ ਮੌਤ ਹੋ ਚੁੱਕੀ ਸੀ। ਇਸ ਸੰਬੰਧੀ ਥਾਣਾ ਮਹਿਤਾ ਚੌਂਕ ਵਿਖੇ ਇਤਲਾਹ ਦਿੱਤੀ ਗਈ। ਪੁਲਿਸ ਨੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਸਿਵਲ ਹਸਪੀਟਲ ਬਾਬਾ ਬਕਾਲਾ ਵਿਖੇ ਭੇਜ ਕੇ ਅਗਲੀ ਕਾਰਵਾਈ ਆਰੰਭ ਕਰ ਦਿੱਤੀ। ਪਿੰਡ ਵਾਸੀਆਂ ਨੇ ਕਿਹਾ ਕਿ ਗਰੀਬ ਪਰਿਵਾਰ ਵਿੱਚ ਮ੍ਰਿਤਕ ਸਤਨਾਮ ਸਿੰਘ ਦੀਆਂ ਤਿੰਨ ਮਾਸੂਮ ਕੁੜੀਆਂ ਨੇ। ਉਹਨਾਂ ਕਿਹਾ ਕਿ ਸਰਕਾਰ ਬਣਦੀ ਮਾਲੀ ਸਹਾਇਤਾ ਕਰੇ ਅਤੇ ਨਸ਼ੇ ਦੇ ਸੁਦਾਗਰਾਂ ਨੂੰ ਨੱਥ ਪਾਏ। ਦੱਸਦੇ ਕਿ ਇਸ ਤੋਂ ਪਹਿਲਾਂ majitha ਦੇ ਕਈ ਪਿੰਡਾਂ ਦੇ ਵਿੱਚ ਕਰੀਬ 29 ਮੌਤਾਂ ਹੋ ਚੁੱਕੀਆਂ ਨੇ। ਸੀਐਮ ਭਗਵੰਤ ਮਾਨ ਦੇ ਵੱਲੋਂ ਉਹਨਾਂ ਨੂੰ 10-10 ਲੱਖ ਰੁਪਏ ਅਤੇ ਨੌਕਰੀ ਦੇਣ ਦਾ ਐਲਾਨ ਕੀਤਾ ਹੋਇਆ ਹੈ। ਤਾਂ ਹੁਣ ਜ਼ਹਿਰੀਲੀ ਸ਼ਰਾਬ ਦੇ ਨਾਲ majitha ਦੇ ਹੀ ਪਿੰਡ ਅਰਜਨ ਮੰਗਾ ਦੇ ਵਿੱਚ ਸਤਨਾਮ ਸਿੰਘ ਦੀ ਵੀ ਮੌਤ ਹੋਈ ਹੈ।
ਨਾਂ ਜੀ ਆਪਣਾ?
ਕੁਲਵੰਤ ਕੌਰ।
ਹਾਂਜੀ।
ਕੁਲਵੰਤ ਕੌਰ।
ਤੇ ਕੁਲਵੰਤ ਕੌਰ ਜੀ, ਭੈਣ ਜੀ, ਕੀ ਘਟਨਾ ਵਾਪਰੀ ਹੈ?
ਵਾਪਰੀ ਜੀ, ਲਾਧੂ ਪਾਣੀਓ ਪੀ ਕੇ ਆਇਆ ਸੀ। ਉਹਨੂੰ ਮੈਂ ਬੜੀ ਵਾਰੀ ਸਮਝਾਇਆ ਕਿ ਨਾ ਪੀਆ ਕਰ। ਉੱਥੋਂ ਪੀ ਕੇ ਆਇਆ, ਰੋਟੀ ਖਾਧੀ ਆ, ਲੰਮੇ ਪਿਆ। ਸਵੇਰੇ ਠਾਲਿਆ, ਉੱਠਿਆ ਨਹੀਂ ਆ। ਸਵੇਰੇ ਨਹੀਂ ਉੱਠਿਆ, ਉਹ ਠਾਲਿਆ ਈ।
ਕਿੰਨੇ ਬੱਚੇ ਜੀ ਤੁਹਾਡੇ?
ਤਿੰਨ ਮੇਰੀਆਂ ਗੁੱਡੀਆਂ ਵਾ, ਕਦੇ ਸਾਰੇ ਮੈਂ ਜੀਊਂਗੀ।
ਤੇ ਅੱਗੇ ਵੀ ਸ਼ਰਾਬ ਪੀਂਦੇ ਰਹਿੰਦੇ?
ਅੱਗੇ ਵੀ ਪੀਂਦੇ ਸੀ। ਬੜਾ ਹਟਾਉਂਦੀ ਹੁੰਦੀ, ਨਹੀਂ ਹਟਦੇ ਹੁੰਦੇ।
ਨਾਂ ਜੀ ਆਪਣਾ?
ਫਕੀਰ ਸਿੰਘ।
ਤੇ ਕੀ ਗੱਲਬਾਤ ਹੋਈ ਬੇਟੇ ਨੂੰ?
ਬੇਟੇ ਨੂੰ ਕਿ ਸ਼ਰਾਬ ਪੀ ਆਇਆ ਬਾਹਰੋਂ, ਸੁੱਤਾ ਹੀ ਸੌਂ ਗਿਆ।
ਕਿੰਨੀ ਉਮਰ ਸੀ?
ਉਮਰ ਉਹਦੀ 35-36 ਸਾਲ ਦੀ ਹੋਣੀ ਅਜੇ।
ਕਿੰਨੇ ਬੱਚੇ ਨੇ?
ਤਿੰਨ ਗੁੱਡੀਆਂ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਕੋ ਕੀ ਮੰਗ ਕਰਦੇ ਆ, ਨਿੱਕੇ ਨਿੱਕੇ ਬੱਚਿਆਂ ਦਾ ਵਾ ਸੋਚ ਲੈਣ ਕੋ, ਨਿੱਕੀ ਨਿੱਕੀ ਗੁੱਡੀਆਂ। ਅਸੀਂ ਤੇ ਹੁਣ ਕੰਢੇ ਤੇ ਬੈਠੇ ਹਾਂ।
ਕਿੰਨੇ ਬੱਚੇ ਜੀ ਆਪਣੇ? ਤੁਹਾਡੇ ਕਿੰਨੇ ਬੱਚੇ?
ਮੇਰੇ ਦੋ ਬੱਚੇ, ਇੱਕ ਇਹ ਮਰ ਗਿਆ ਤੇ ਇੱਕ ਹੋਰ ਵੱਡਾ, ਉਹ ਵੱਖਰਾ ਵਾ।
ਕਿੱਥੋਂ ਪੀ ਕੇ ਆਏ ਸ਼ਰਾਬ, ਕੋਈ ਪਤਾ ਲੱਗਾ?
ਸ਼ਰਾਬ ਇੱਥੇ ਨਹਿਰੋਂ ਪਾਰ ਆਮ ਮਿਲਦੀ ਆ, ਜਿੰਨੀ ਮਰਜ਼ੀ ਪੀਵੇ।
ਇੱਥੇ ਅਰਜਨ ਮੰਗੇ ਕਿ ਜਾਂ ਹੋਰ ਕਿਤੇ?
ਲਾਧੂ ਪਾਣਾ ਵਾਲੀ।
ਲਾਧੂ ਪਾਣੇ ਤੋਂ ਰੋਜ਼ ਜਾਂਦੇ ਸੀ?
ਰੋਜ਼ ਡੇਲੀ ਪੀਂਦਾ, ਸ਼ਰਾਬ ਪੀਂਦਾ।
ਹਾਂਜੀ ਭਾਜੀ ਆਪਣਾ?
ਸੁਖਜਿੰਦਰ ਸਿੰਘ ਜੀ।
ਤੇ ਗੁਰਜਿੰਦਰ ਸਿੰਘ ਜੀ, ਸਰਕਾਰ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਮੁਹਿੰਮ ਚਲਾਈ ਆ, ਜਿਹਦੇ ਤਹਿਤ ਅੱਜ ਵੀ ਉਸੇ ਤਰ੍ਹਾਂ ਮੌਤਾਂ ਬਰਕਰਾਰ ਹੋ ਰਹੀਆਂ, ਕੋਈ ਚਿੱਟੇ ਨਾਲ ਮਰ ਰਿਹਾ, ਕੋਈ ਟੀਕੇ ਨਾਲ ਮਰ ਰਿਹਾ ਤੇ ਕੋਈ ਜ਼ਹਿਰੀਲੀ ਸ਼ਰਾਬ ਨਾਲ ਮਰ ਰਿਹਾ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਹਨੂੰ, ਕੀ ਕਹਿਣਾ ਚਾਹੁੰਦੇ ਜੀ?
ਸਰਕਾਰ ਤੇ ਬੜਾ ਕੁਝ ਕਹਿੰਦੀ ਹੈ, ਨਸ਼ੇ ਅਸੀਂ ਬੰਦ ਕਰ ਦੇਣੇ ਆ, 31 ਮਈ ਤੱਕ ਅਸੀਂ ਬੰਦ ਕਰ ਦੇਣਾ, ਸਭ ਕੁਝ ਬੰਦ ਕਰ ਦੇਣਾ, ਨਸ਼ਾ ਮੁਕਤ ਕਰ ਦਾਂਗੇ, ਪਰ ਇਹਨਾਂ ਕੋਲ ਕੋਈ ਨਹੀਂ ਮੁਕਤ ਹੋ ਰਿਹਾ। ਆ ਮਜੀਠੇ ਜ਼ਿਲ੍ਹੇ 'ਚ ਵੇਖੋ, ਮੜੀ 28 ਮੌਤਾਂ ਹੋ ਗਈਆਂ ਜੀ ਤੇ ਆਹ 29ਵੀਂ ਮੌਤ ਸਾਡੇ ਹੋਈ ਜੀ। ਤੇ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਆ, ਤਿੰਨ ਬੇਟੀਆਂ ਇਹਦੀਆਂ ਤੇ ਗਰੀਬ ਘਰ ਵਾ, ਤੇ ਇਹਨਾਂ ਦਾ ਪਾਲਣ ਪੋਸ਼ਣ ਕੀਤਾ ਜਾਵੇ, ਇਹਨਾਂ ਨੂੰ ਮਾਲੀ ਸਹਾਇਤਾ ਦਿੱਤੀ ਜਾਵੇ।
ਹਾਂਜੀ ਆਪਣਾ ਕੀ ਨਾਂ ਜੀ ਆਪਣਾ?
ਗੁਰਮੀਤ ਕੌਰ।
ਤੇ ਕੀ ਗੱਲਬਾਤ ਹੋਈ ਜੀ?
ਉਹ ਤਾਂ ਸੁੱਤਾ ਹੀ ਸੌਂ ਗਿਆ, ਪਤਾ ਨਹੀਂ ਕੀ।
ਬੇਟਾ ਸੀ ਆਪਣਾ?
ਬੇਟਾ ਹੀ ਨਿੱਕਾ ਹੀ, ਤਿੰਨ ਬੇਟੀਆਂ ਪੁੱਤ ਉਹਦੀਆਂ, ਮੇਰੀਆਂ ਤਿੰਨ ਪੋਤੀਆਂ।
ਕਿੱਦਾਂ ਹੋਈ ਮੌਤ, ਕੋਈ ਲੱਗਾ ਪਤਾ? ਕੋਈ ਨਸ਼ਾ ਕਰਦਾ ਸੀਗਾ?
ਨਾ ਨਾ ਨਾ।
ਨਸ਼ਾ ਨਹੀਂ ਕਰਦਾ?
ਨਾ ਨਾ।
ਕੋਈ ਸ਼ਰਾਬ ਵਗੈਰਾ?
ਸ਼ਰਾਬ ਪੀਂਦਾ ਸੀ, ਸ਼ਰਾਬ ਪੀਂਦਾ, ਸ਼ਰਾਬ ਪੀਂਦਾ, ਹੋਰ ਨਸ਼ਾ ਨਹੀਂ ਕੋਈ ਕਰਦਾ।
ਸ਼ਰਾਬ ਪੀਤੀ ਸੀ? ਅੱਛਾ।
ਨਹੀਂ ਬੋਲਣਾ।
ਮੇਰਾ ਨਾਮ ਸਰਬਜੀਤ ਸਿੰਘ ਆ ਜੀ।
ਤੇ ਸਰਬਜੀਤ ਸਿੰਘ ਜੀ, ਨਸ਼ਿਆਂ ਦੇ ਪ੍ਰਕੋਪ ਨੂੰ ਤੁਸੀਂ ਕਿਸ ਤਰ੍ਹਾਂ ਲੈ ਰਹੇ ਜੀ?
ਨਸ਼ਿਆਂ ਬਾਰੇ ਤੇ ਰੋਜ਼ ਹੀ ਅਸੀਂ ਖਬਰਾਂ ਸੁਣਦੇ ਹਾਂ। ਭਗਵੰਤ ਮਾਨ ਵੱਲੋਂ ਤੇ ਬੜੀ ਆਪਣਾ ਸੋਚ ਉਹਨਾਂ ਦਾ ਕਿ ਜਦੋਂ ਲੋਕਾਂ ਨੇ ਉਮੀਦਾਂ ਰੱਖੀਆਂ ਵੀ ਨਵੀਂ ਸਰਕਾਰ ਆਈ ਆ, ਨਸ਼ਿਆਂ ਨੂੰ ਠੱਲ ਪਾਉਣਗੇ, ਲੇਕਿਨ ਨਸ਼ਿਆਂ ਨੂੰ ਕੋਈ ਠੱਲ ਨਹੀਂ ਪਈ ਜੀ।
ਆਹ ਭਰਾ ਵਾ ਇਹਦਾ
ਦਿਨ ਦੇ ਦਿਨ ਰੋਜ਼ ਤੋਂ ਰੋਜ਼ ਕੋਈ ਨਾ ਕੋਈ ਨਵੀਂ ਖਬਰ ਸੁਣ ਲਈਦੀ ਆ, ਕਦੇ ਉੱਥੇ ਨਸ਼ੇ ਦੇ ਨਾਲ ਮੌਤ, ਕਦੇ ਉੱਥੇ ਨਸ਼ੇ ਦੇ ਨਾਲ ਮੌਤ। ਹੁਣ ਇਹ ਜਿਹੜੀ ਮੌਤ ਹੋਈ ਆ, ਬਹੁਤ ਹੀ ਜ਼ਿਆਦਾ ਘਟਨਾ ਵੱਡੀ ਵਾਪਰੀ ਆ ਜੀ। ਤਿੰਨ ਬੇਟੀਆਂ ਸੀ ਛੋਟੀਆਂ ਛੋਟੀਆਂ।
ਜੀ ਭਾਜੀ, ਕੀ ਨਾਂ ਜੀ ਆਪਣਾ?
ਮੇਜਰ ਸਿੰਘ।
ਤੇ ਮੇਜਰ ਸਿੰਘ ਜੀ, ਆ ਅੱਜ ਅਰਜਨ ਮੰਗੇ ਵਿੱਚ ਕੀ ਘਟਨਾ ਵਾਪਰੀ ਜੀ?
ਇਹ ਸਤਨਾਮ ਸਿੰਘ ਹੀ ਰਾਤੀ ਸ਼ਰਾਬ ਪੀ ਕੇ ਆਇਆ ਵਾ ਤੇ ਮੁੜ ਕੇ ਆਣ ਕੇ ਸੁੱਤਾ ਵਾ ਤੇ ਸਵੇਰੇ ਇਹਨਾਂ ਨੇ 5 ਵਜੇ ਵੇਖਿਆ ਵਾ ਤੇ ਇਹਦੀ ਮੌਤ ਹੋਈ ਸੀ। ਇਹਦੀਆਂ ਤਿੰਨ ਬੇਟੀਆਂ ਵਾ ਤੇ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਬੇਟੀਆਂ ਦਾ ਕੁਛ ਨਾ ਕੁਛ ਸੋਚਿਆ ਜਾਵੇ, ਜੋ ਵੀ ਬਣਦਾ ਇਹਨਾਂ ਨੂੰ ਦਿੱਤਾ ਜਾਵੇ।
ਮੌਤ ਦਾ ਕਾਰਨ ਕੀ?
ਮੌਤ ਦਾ ਕਾਰਨ ਸ਼ਰਾਬ ਆ ਜੀ, ਸ਼ਰਾਬ ਪੀ ਗਿਆ।
ਸ਼ਰਾਬ। ਇਹ ਅਰਜਨ ਮੰਗੇ ਦੇ ਵਿੱਚ ਵਿਕਦੀ ਆ ਜਾਂ ਕਿੱਥੇ ਵਿਕਦੀ ਆ?
ਹੁਣ ਇਹਨਾਂ ਨਹੀਂ ਸਾਨੂੰ ਪਤਾ ਵੀ ਕਿੱਥੋਂ ਪੀ ਗਿਆ, ਪੀ ਕੇ ਰਾਤੀ ਜ਼ਰੂਰ ਆਇਆ ਏ ਤੇ ਸ਼ਰਾਬ ਪੀਣ ਨਾਲ ਇਹਦੀ ਮੌਤ ਹੋ ਗਈ ਹੈ।
ਠੀਕ ਆ। ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਆ ਕਿ ਯੁੱਧ ਨਸ਼ਿਆਂ ਵਿਰੁੱਧ, ਵੀ ਨਸ਼ਿਆਂ ਦੇ ਵਿਰੁੱਧ ਜਿਹੜੀ ਜੰਗ ਛੇੜੀ ਹੋਈ ਆ, ਤੇ ਫਿਰ ਵੀ ਜਿਹੜੇ ਅਜਿਹੇ ਹਾਲਾਤ ਪੈਦਾ ਹੋ ਰਹੇ, ਉਹਦੇ ਵਿੱਚ ਜ਼ਿੰਮੇਵਾਰ ਕਿਹਨੂੰ, ਸਰਕਾਰ ਨੂੰ, ਪ੍ਰਸ਼ਾਸਨ ਨੂੰ ਜਾਂ ਲੋਕਾਂ ਨੂੰ ਠਹਿਰਾਵਾਂਗੇ?
ਹਾਂਜੀ ਹਾਂਜੀ ਹਾਂਜੀ। ਸਰਕਾਰ ਇੱਕ ਪਾਸੇ ਤੇ ਕਹਿ ਰਹੀ ਵੀ ਅਸੀਂ ਨਸ਼ਾ ਬਹੁਤ ਛਡਾਉਣ ਡਏ ਆ, ਇੱਕ ਪਾਸੇ ਤੁਹਾਡੇ ਸਾਹਮਣੇ 28 ਮੌਤਾਂ ਅੱਗੇ ਮਜੀਠੇ ਹਲਕੇ 'ਚ ਹੋ ਗਈਆਂ ਵਾ ਤੇ ਆਹ ਫੇਰ ਸਤਨਾਮ ਸਿੰਘ ਦੀ ਮੌਤ ਹੋ ਗਈ ਹੈ ਰਾਤ ਦੀ ਸ਼ਰਾਬ ਪੀਣ ਦੇ ਨਾਲ। ਜ਼ਹਿਰੀਲੀ ਸ਼ਰਾਬ ਪੀਤੀ ਹੈ ਤੇ ਉਹਦੀ ਮੌਤ ਹੋ ਗਈ ਹੈ। ਉਹਦੀਆਂ ਤਿੰਨ ਬੇਟੀਆਂ ਵਿਚਾਰੇ ਦੀਆਂ, ਛੋਟੀਆਂ ਛੋਟੀਆਂ ਬੇਟੀਆਂ, ਹਲੇ ਕੋਈ 2 ਕੁ ਸਾਲਾਂ ਦੀ ਆ, ਕੋਈ 5 ਕੁ ਸਾਲਾਂ ਦੀ ਆ, 8 ਕੁ ਸਾਲਾਂ ਦੀ ਹੈ, ਤਿੰਨ ਬੱਚੇ ਉਹਦੇ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਆ, ਗਰੀਬ ਪਰਿਵਾਰ ਵਾ ਤੇ ਇਹਨਾਂ ਨੂੰ ਸਰਕਾਰ ਵੱਲੋਂ ਜੋ ਵੀ ਬਣਦਾ ਵਾ ਇਹਨਾਂ ਨੂੰ ਦਿੱਤਾ ਜਾਵੇ। ਗਰੀਬ ਪਰਿਵਾਰ, ਇਹਨਾਂ ਦੀ ਮਦਦ ਕੀਤੀ ਜਾਵੇ। ਬਹੁਤ ਗਰੀਬ ਪਰਿਵਾਰ ਆ, ਦਿਹਾੜੀ ਤੇ ਵਿਚਾਰਾ ਜਾਂਦਾ ਸੀ, ਲੱਕੜ ਲੁੱਕੜ ਵੱਢਦਾ ਸੀ, ਝਾਮਕਾਂ ਦਾ ਠੇਕੇਦਾਰ ਉਹਦੇ ਨਾਲ ਜਾਂਦਾ ਸੀ ਤੇ ਲੱਕੜ ਵੱਢਦਾ ਸੀ, ਆਪਣਾ ਗੁਜ਼ਾਰਾ ਕਰਦਾ ਸੀ। ਦੋਵੇਂ ਭਰਾ ਹੀ ਮਿਹਨਤੀ, ਦੂਜਾ ਵੀ ਇੱਥੇ ਪਿੰਡ ਦਾ ਹੀ ਬੰਦਾ, ਉਹਦੇ ਨਾਲ ਲੱਕੜ ਲੁੱਕੜ ਵੱਢ ਜਾਂਦਾ। ਜਿਹੜਾ ਵੱਡਾ ਉਹ ਅੱਡ ਬਾਹਰਾ ਵਾ ਤੇ ਇਹ ਡੈਡੀ ਆਪਣੇ ਦੇ ਨਾਲ ਹੀ। ਤੇ ਸਰਕਾਰ ਨੂੰ ਚਾਹੀਦਾ ਵੀ ਪਰਿਵਾਰ ਦਾ ਕੁਛ ਨਾ ਕੁਛ ਸੋਚਿਆ ਜਾਵੇ, ਛੋਟੇ ਛੋਟੇ ਬੱਚੇ ਆ।